ਅੱਜ ਜਿਹਦਾ ਯੋਗ ਦਿਵਸ ਸੰਪਰਕ ਰੱਖ ਕੇ ਸਮੰਤੂ ਕੀਆ ਜਾਂਦਾ ਹੈ ਜਿਵੇਂ ਕਿ ਅੱਜ ਦਾ ਯੋਗ ਦਿਵਸ ਇੰਟਰਨੈਸ਼ਨਲ ਯੋਗਾ ਡੇ ਜਿਹਦਾ ਥੀਮ ਹੈਗਾ ਯੋਗਾ ਫॉर ਸੈਲਫ ਐਂਡ ਸੋਸ਼ਲ ਆਪਣੇ ਲਈ ਤੇ ਸਮਾਜ ਲਈ ਜੇ ਅਸੀਂ ਆਪ ਤੰਦਰੁਸਤ ਰਹਿਾਂਗੇ ਤਾਂ ਹੀ ਸਮਾਜ ਸਾਡਾ ਤੰਦਰੁਸਤ ਰਹਿ ਸਕਦਾ ਹੈ ਯੋਗ ਇੱਕ ਸੰਸਕ੍ਰਿਤੀ ਯੁੱਜਤਾ ਤੋਂ ਬਣਿਆ ਜਿਹਦਾ ਅਰਥ ਹੁੰਦਾ ਹੈ ਜੁੜਨਾ ਇਸ ਦੇ ਅੱਠ ਚਰਨ ਹੁੰਦੇ ਆ ਯਮ ਨਿਯਮ ਅਸਨ pranayama pratyahar dhyan samadhi ਇਸ ਦੇ ਅੱਠਾਂ ਚਰਨਾਂ ਦੇ ਵਿੱਚ ਅਸੀਂ ਆਪਣੇ ਮਨ ਨੂੰ ਇਕਾਗਰਿਤ ਹੋ ਕੇ ਅਸੀਂ ਆਤਮਾ ਦਾ ਪਰਮਾਤਮਾ ਨਾਲ ਜੁੜਨ ਨੂੰ ਜੋ ਕਿਹਾ ਜਾਂਦਾ ਯੋਗਸ ਚਿੱਤਵ੍ਰਤੀ ਨਿरोध ਕਿ ਆਪਣੀਆਂ ਚਿੱਤ ਦੀਆਂ ਵ੍ਰਤੀਆਂ ਜਿਹੜੀਆਂ ਸਾਡੇ ਮਨ ਦੇ ਵਿੱਚ ਓਵਰ ਥਿੰਕਿੰਗ ਨੇਟਿਵ ਥੌਟਸ ਚੱਲਦੇ ਆ ਉਹਨਾਂ ਨੂੰ ਰੋਕਣ ਦੇ ਵਾਸਤੇ ਚਿੱਤ ਦੀਆਂ ਵਰਤਿਆਵਾਂ ਨੂੰ ਰੋਕਣ ਦੇ ਵਾਸਤੇ ਜੋ ਬਹੁਤ ਹੀ ਮਹੱਤਵਪੂਰਨ ਹੈ ਸਾਡੀਆਂ ਕਈ ਸਰੀਰਕ ਸਮੱਸਿਆਵਾਂ ਦਾ ਹੱਲ ਵੀ ਯੋਗ ਚੋਂ ਮਿਲਦਾ ਹੈ ਜਿਵੇਂ ਕਿ WHO ਦੀ ਹੈਲਥ ਦੇ ਰਿਗਾਰਡਿੰਗ ਸਟੇਟਮੈਂਟ ਹੈ ਹੈਲਥ ਇਜ਼ ਅ ਕੰਪਲੀਟ ਸਟੇਟ ਆਫ ਫਿਜ਼ੀਕਲ ਮੈਂਟਲ ਐਂਡ ਸੋਸ਼ੀਅਲ ਵੈਲਬੀਂਗ ਨੋਟ ਇਲਫਰਮਿਟੀ ਐਂਡ ਐਬਸੈਂਸ ਆਫ ਡਿਜ਼ੀਜ਼ ਮਤਲਬ ਕਿ ਤੁਹਾਡਾ ਫਿਜ਼ੀਕਲੀ ਮੈਂਟਲੀ ਤੇ ਸੋਸ਼ੀਅਲੀ ਤੰਦਰੁਸਤ ਹੋਣਾ ਹੀ ਹੈਲਥ ਨਹੀਂ ਹੈਲਥ ਜਿਹੜਾ ਤੁਹਾਡਾ ਮਾਨਸਿਕ ਸਤਰ ਤੇ ਆਤਮਿਕ ਸਤਰ ਤੇ પ્રસન્ન ਹੋਣਾ ਜ਼ਰੂਰੀ ਹੈ ਜਿਵੇਂ ਸ੍ਰੀ ਸ਼ੂਚ ਆਚਾਰਯ ਸੂਸ਼ਰਜੀ ਕਹਿੰਦੇ ਨੇ ਕਿ ਸੰਨ ਆਤਮ ਇੰਦਰੀਏ ਮਨ ਸੁਸਤਿ ਤੇ ਵੀ ਲੀਏ ਤੇ ਤੁਹਾਡੀ ਜਦ ਆਤਮਾ ਇੰਦਰੀਆ ਤੇ ਮਨ ਜਦੋਂ પ્રસન્ન ਹੁੰਦੇ ਆ ਉਹਨੇ ਤੁਸੀਂ ਸਿਹਤਮੰਦ ਗਿਨੇ ਜਾਂਦੇ ਹੋ ਔਰ ਇਹ ਸਭ ਕੁਝ ਯੋਗ ਦੁਆਰਾ ਸੰਭਵ ਹੈ ਸੋ ਸਾਨੂੰ ਸਭ ਨੂੰ ਰੋਜ਼ਾਨਾ ਯੋਗ ਕਰਨਾ ਚਾਹੀਦਾ ਜੋਗੀਆਂ ਸਾਰੇ ਆਸਣ ਪ੍ਰਾਣਯਾਮ ਧਿਆਨ ਸਭ ਕਰਨਾ ਚਾਹੀਦਾ ਤਾਂ ਕਿ ਅਸੀਂ ਆਤਮਿਕ ਤੌਰ ਤੇ ਮਾਨਸਿਕ ਤੌਰ ਤੇ ਸਰੀਰਕ ਤੌਰ ਤੇ ਬਲਵਾਨ ਬਣੀਏ ਆਪ ਬਲਵਾਨ ਬਣੀਏ ਔਰ ਇੱਕ ਬਲਵਾਨ ਸਟਰੋਂਗ ਨਾਸ਼ਨ ਦੀ ਸਿਰਜਣਾ ਕਰੀਏ ਸਰ ਜਿੱਦਾਂ ਕਿ ਅੱਜ ਕੱਲ੍ਹ ਅਸੀਂ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਸਰ ਦਵਾਈਆਂ ਨਾਲ ਵੀ ਠੀਕ ਹੋ ਸਕਦੀਆਂ ਸਰ ਆਹ ਦਿਖਾ ਦੇ ਜਿਵੇਂ ਕਿ ਅੱਜ ਦੀ ਸਭ ਤੋਂ ਵੱਡੀ ਬਿਮਾਰੀ ਸਟ्रेस ਹੈ ਤਣਾਅ ਹੈ ਤਣਾਅ ਮੁਕਤੀ ਦੇ ਵਾਸਤੇ ਅਸੀਂ ਟ੍ਰਾਂਕੁਲਾਈਜ਼ਰ ਦਿੰਦੇ ਆ ਅਸੀਂ ਨੀਂਦ ਦੀਆਂ ਦਵਾਈਆਂ ਦੇ ਰਹੇ ਆ ਠੀਕ ਹੈ ਇੱਕ ਹੱਦ ਤੱਕ ਪਰ ਇਹਦਾ ਅਸਲੀ ਇਹਦਾ ਅਗਰ ਵਿਚਾਰ ਅਸੀਂ ਯੋਗ ਦੇ ਵਿੱਚ ਕਰਦੇ ਆ ਤਾਂ ਸਾਡੇ ਨੈਗੇਟਿਵ ਥਿੰਕਿੰਗ ਜਿਵੇਂ ਪਹਿਲਾਂ ਕਿਹਾ ਕਿ ਸਾਡੇ ਓਵਰ ਥਿੰਕਿੰਗ ਜਿਹੜੀਆਂ ਕਿ ਸਾਡੇ ਤਣਾਅ ਪੈਦਾ ਹੋਣ ਦੇ ਨਾਲ ਸਾਨੂੰ ਡਿਪਰੈਸ਼ਨ ਚ ਲੈ ਕੇ ਜਾਂਦੀਆਂ ਉਹ ਯੋਗ ਦੇ ਪ੍ਰਾਣਯਾਮ ਔਰ ਧਿਆਨ ਦੇ ਨਾਲ ਉਹਨਾਂ ਤੋਂ ਮੁਕਤੀ ਪਾਉਣਾ ਸੰਭਵ ਹੈ